ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੁਖ ਨ ਸਕੈ ਬਿਆਪ। ਦੀਨ ਦਰਦ ਨਿਵਾਰ ਠਾਕੁਰ, ਰਾਖੈ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੁਖ ਨ ਸਕੈ ਬਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ। ਇਹ ਜਤਨ ਕਾਟ ਕਲ ਕਾਲ ਰਹਾਉ। ਆਦਿ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ ਜਪ, ਸਿਮਰ ਸੁਆਮੀ ਸੋਏ। ਵੇਦ ਸਿਮਰਤ ਕਥੈ ਸਾਸਤ, ਭਗਤ ਕਰਹਿ ਵਿਚਾਰ। ਮੁਕਤ ਪਾਈਐ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਨ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ। ਚਰਨ ਕਮਲ ਆਧਾਰ ਜਨ ਕਾ, ਰਾਸ ਪੂੰਜੀ ਏਕ। ਤਾਣ ਮਾਨ ਦੀਵਾਨ ਸਾਚਾ, ਨਾਨਕ ਕੀ ਪ੍ਰਭ ਟੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਦਸਾਂ ਪਾਤਸ਼ਾਹੀਆਂ ਦੀ ਜੋਤ, ਗਿਆਨ ਦੇ ਸਾਗਰ ਸਾਰੀ ਹੀ ਕਾਇਨਾਤ ਦੇ ਸਾਂਝੇ ਰਹਿਬਰ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ। ਬੜੇ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਪਾਤਰ ਬਣ ਰਹੇ ਹਾਂ। ਜੋ ਬਾਣੀ ਸੁਣਨ ਪੜ੍ਹਨ ਦਾ ਸੁਭਾਗ ਸਤਿਗੁਰਾਂ ਜੀ ਨੇ ਬਖਸ਼ਿਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਬਾਣੀ ਸੁਣਨ ਦੇ ਨਾਲ ਦੁੱਖ ਰੋਗ ਤੇ ਸੰਤਾਪ ਉਤਰ ਜਾਂਦੇ ਹਨ। ਸੁਣਿਆ ਦੁੱਖ ਪਾਪ ਕਾ ਨਾਸ, ਐਸੀ ਵਡਿਆਈ ਹੈ ਬਾਣੀ ਸੁਣਨ ਦੀ। ਸੋ ਸਤ ਸੰਗਤ ਜੀ, ਆਪ ਸਰਬੱਤ ਸੰਗਤਾਂ ਅੱਜ ਮੱਸਿਆ ਵਾਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਰਹੇ ਹੋ। ਹੁਕਮ ਹੋਇਆ ਹੈ ਕਿ ਕੁਝ ਸਮਾਂ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਜਾਵੇ ਕਿ ਮੱਸਿਆ ਕੀ ਹੈ, ਕੀ ਗੁਰਬਾਣੀ ਦੇ ਅੰਦਰ ਮੱਸਿਆ ਦੇ ਪਰਥਾਏ ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ ਹੈ। ਗੁਰੂ ਘਰਾਂ ਦੇ ਵਿੱਚ ਲੰਗਰ ਲੱਗਦੇ ਹਨ, ਸੰਗਤਾਂ ਆਉਂਦੀਆਂ ਹਨ, ਹਾਜ਼ਰੀ ਭਰਦੀਆਂ ਹਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ। ਇਹ ਆਰੰਭਤਾ ਕਦੋਂ ਤੋਂ ਹੋਈ ਹੈ? ਸਤ ਸੰਗਤ ਜੀ, ਮੱਸਿਆ ਕੀ ਹੈ? ਮੱਸਿਆ ਇੱਕ ਸਮੇਂ ਦੀ ਇਕਾਈ ਹੈ, ਕੋਈ ਵਹਿਮ ਭਰਮ ਨਹੀਂ, ਸਮੇਂ ਦੀ ਇਕਾਈ ਹੈ। ਸਮੇਂ ਨੂੰ ਮਾਪਣ ਦੇ ਲਈ ਪੁਰਾਤਨ ਸਮਿਆਂ ਦੇ ਵਿੱਚ ਸਤ ਸੰਗਤ ਜੀ ਸੂਰਜ ਅਤੇ ਚੰਦਰਮਾ ਦੀ ਗਰਦਿਸ਼ ਨੂੰ ਹੀ ਦੇਖਿਆ ਜਾਂਦਾ ਸੀ। ਇਸੇ ਕਰਕੇ ਕੁਝ ਕੈਲੰਡਰ ਆਪਾਂ ਨੂੰ ਸੂਰਜ ਦੀ ਹੋਂਦ ਤੋਂ ਅਤੇ ਕੁਝ ਚੰਦਰਮਾ ਦੀ ਹੋਂਦ ਤੋਂ ਜਿਹੜੇ ਬਣਾਏ ਗਏ ਹਨ ਉਹ ਮਿਲਦੇ ਹਨ। ਸਤਿਗੁਰੂ ਜੀ ਸਮਝਾਉਂਦੇ ਹਨ, ਅਮਾਵਸਿਆ ਚੰਦ ਗੁਪਤ ਗਹਿਣਾਰ, ਹਨੇਰੇ ਵਾਲੀ ਰਾਤ ਹੁੰਦੀ ਹੈ। ਜੋ ਸਤਸੰਗਤ ਜੀ ਚੰਦਰਮਾ ਹੈ ਉਹ ਬਿਲਕੁਲ ਦਿਖਾਈ ਨਹੀਂ ਦਿੰਦਾ ਤੇ ਅਨੁਮਾਨ ਲਾ ਲਿਆ ਜਾਂਦਾ ਹੈ ਕਿ ਮੱਸਿਆ ਵਾਲੀ ਰਾਤ ਹੈ ਅਥਵਾ ਮੱਸਿਆ ਹੈ। ਸਤਿਗੁਰੂ ਜੀ ਕਿਰਪਾ ਕਰਦੇ ਹਨ, ਗੁਰਮੁਖੋ ਬੁੱਝੋ ਗਿਆਨੀ ਸ਼ਬਦ ਵਿਚਾਰ।
ਕਿ ਸ਼ਬਦ ਦੇ ਦੁਆਰਾ ਬੁੱਝਣਾ ਹੈ। ਕੀ ਬੁੱਝਣਾ ਹੈ? ਬਾਹਰਮੁਖੀ ਹਨੇਰੇ ਦਾ ਤਾਂ ਪਤਾ ਹੈ, ਮਹਿਸੂਸ ਹੋਇਆ, ਜਾਣਨਾ ਕੀਤਾ ਕਿ ਬਾਹਰ ਹਨੇਰਾ ਹੈ, ਪਤਾ ਲੱਗਾ ਕਿ ਮੱਸਿਆ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਸ਼ਬਦ ਦਾ ਓਟ ਆਸਰਾ ਲੈ, ਆਪਣੇ ਅੰਦਰ ਝਾਤੀ ਮਾਰ ਤੇ ਆਪਣੇ ਅੰਦਰ ਨੂੰ ਤੱਕ। ਜਦੋਂ ਅੰਦਰ ਨੂੰ ਦੇਖਾਂਗੇ ਤੇ ਹਨੇਰਾ ਹੀ ਹਨੇਰਾ ਦਿਸੇਗਾ। ਉਹ ਹਨੇਰਾ ਕਿਹੜਾ ਹੈ? ਉਹ ਹਨੇਰਾ ਹੈ ਅਗਿਆਨਤਾ ਦਾ, ਉਹ ਹਨੇਰਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਉਹ ਹਨੇਰਾ ਹੈ ਈਰਖਾ ਨਿੰਦਾ ਚੁਗਲੀ ਦਾ। ਸ਼ਬਦ ਦੇ ਦੁਆਰਾ ਉਸ ਹਨੇਰੇ ਨੂੰ ਦੂਰ ਕਰਨਾ। ਸਤ ਸੰਗਤ ਜੀ, ਮੰਨ ਲਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣਾ ਤੇ ਲਾਹਾ ਖੱਟਣ ਦੇ ਨਿਆਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਗੁਰਬਾਣੀ ਦੇ ਅੰਦਰ ਸਮਝਾਉਂਦੇ ਹਨ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਮਾਵਸ ਮੱਸਿਆ ਨੂੰ ਕਹਿੰਦੇ ਹਨ। ਇੱਥੇ ਸਤਿਗੁਰਾਂ ਜੀ ਨੇ ਬਾਹਰੀ ਰੁੱਤਾਂ ਦਾ ਅਲੰਕਾਰ ਲਿਆ ਹੋਇਆ ਹੈ, ਸਮਝਾਉਣ ਦਾ ਯਤਨ ਕੀਤਾ ਗਿਆ ਹੈ। ਕੋਈ ਕਰਮ ਕਾਂਡ ਨਹੀਂ ਗੁਰਮੁਖੋ। ਹਾਂ, ਜੇ ਅਸੀਂ ਗੁਰੂ ਦੇ ਚਰਨਾਂ 'ਚ ਆਏ ਹਾਂ, ਸੇਵਾ ਕੀਤੀ ਹੈ, ਬਾਣੀ ਸੁਣੀ ਹੈ, ਤਾਂ ਸਤ ਸੰਗਤ ਜੀ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਪਰ ਜੇ ਅਸੀਂ ਕਿਸੇ ਵਹਿਮ ਭਰਮ ਦੇ ਵਿੱਚ ਪਏ ਹੋਏ ਹਾਂ, ਜਿਸ ਤਰ੍ਹਾਂ ਕਿ ਭੋਲੀ ਭਾਲੀ ਸੰਗਤ ਨੂੰ ਪਿੱਛੇ ਲਾ ਲਿਆ ਜਾਂਦਾ ਹੈ ਕਿ ਆਹ ਕਰ ਲਓ ਭਾਈ, ਇੰਜ ਹੋ ਜਾਵੇਗਾ, ਬੜਾ ਕੁਝ ਮਿਲਦਾ ਹੈ। ਸਤ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਬਚ ਕੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਹੈ, ਗੁਰਬਾਣੀ ਦੇ ਨਾਲ ਜੁੜਨਾ ਹੈ। ਮੱਸਿਆ ਕੇਵਲ ਸਮੇਂ ਦੀ ਇਕਾਈ ਹੈ, ਕੋਈ ਵਹਿਮ ਭਰਮ ਨਹੀਂ ਹੈ। ਹਾਂ, ਜੇ ਗੱਲ ਕਰੀਏ ਸਤ ਸੰਗਤ ਜੀ ਕਿ ਗੁਰੂ ਘਰਾਂ ਦੇ ਵਿੱਚ ਇਕੱਤਰਤਾ ਕਿਉਂ ਹੁੰਦੀ ਹੈ, ਗੁਰਮੁਖੋ ਜਿਵੇਂ ਪਹਿਲਾਂ ਹੀ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਸਮੇਂ ਦੀ ਇਕਾਈ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕਰਨੀ, ਆਪ ਸੰਗਤਾਂ ਦੇ ਵਿੱਚ ਵਿਚਰਨਾ ਤੇ ਦੀਨ ਦੁਨੀਆ ਦਾ ਭਲਾ ਕਰਨਾ। ਸੱਚੇ ਪਾਤਸ਼ਾਹ ਜੀ ਨੇ ਦੇਖਣਾ ਕਿ ਲੋੜ ਕੀ ਹੈ। ਜੇ ਕਿਤੇ ਸਤ ਸੰਗਤ ਜੀ ਪਾਣੀ ਦੀ, ਜਲ ਦੀ ਕਿੱਲਤ ਮਹਿਸੂਸ ਕਰਨੀ, ਕਮੀ ਮਹਿਸੂਸ ਕਰਨੀ, ਸਤਿਗੁਰਾਂ ਜੀ ਨੇ ਉੱਥੇ ਖੂਹ ਲਵਾਉਣੇ। ਜੇ ਰੋਗੀ ਤੱਕਣੇ ਤੇ ਸੱਚੇ ਪਾਤਸ਼ਾਹ ਜੀ ਨੇ ਉੱਥੇ ਦਵਾਈ ਖਾਨੇ ਬਣਾਉਣੇ। ਜਿਵੇਂ ਆਪਾਂ ਇਤਿਹਾਸ ਦੇਖੀਏ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਰਹਿਮਤ ਕਰਦੇ ਹਨ। ਸਤਸੰਗਤ ਜੀ, ਜਦੋਂ ਸਤਿਗੁਰੂ ਜੀ ਖੂਹ ਲਵਾਉਂਦੇ, ਉਹਨਾਂ ਖੂਹਾਂ ਨੂੰ ਗੇੜਨ ਦੇ ਲਈ ਬਲਦ ਲੈ ਕਰਕੇ ਪਿਆਰ ਵਾਲੇ ਆਇਆ ਕਰਦੇ ਸਨ। ਉਹਨਾਂ ਸਮਿਆਂ 'ਚ ਲਾਈਟ ਆਦਿਕ ਦਾ ਪ੍ਰਬੰਧ ਨਹੀਂ ਸੀ ਹੁੰਦਾ।
ਬਲਦ ਲੈ ਕੇ ਆਉਣੇ, ਖੂਹ ਗੇੜਨੇ, ਸਤਿਗੁਰਾਂ ਜੀ ਦੇ ਬਚਨ ਸੁਣਨੇ, ਜੋ ਸਤ ਸੰਗਤ ਜੀ ਤਿਲ ਫੁੱਲ ਭੇਟਾ ਲੈ ਕੇ ਆਉਣੀ, ਸੰਗਤ ਦੀ ਇਕੱਤਰਤਾ ਹੋਣੀ ਤੇ ਲੰਗਰ ਬਣਨੇ, ਲੰਗਰ ਸਤ ਸੰਗਤ ਜੀ ਸੰਗਤਾਂ ਨੇ ਛਕਣੇ। ਫਿਰ ਉਹ ਮਰਿਆਦਾ ਕਹਿ ਲਓ ਜਾਂ ਰੀਤ ਕਹਿ ਲਓ ਸਤ ਸੰਗਤ ਜੀ, ਉਹ ਅੱਗੇ ਤੋਂ ਅੱਗੇ ਚੱਲਦੀ ਆਈ ਤੇ ਹੁਣ ਸਤਿਗੁਰਾਂ ਜੀ ਨੇ ਰਹਿਮਤਾਂ ਕੀਤੀਆਂ, ਵੱਡੇ ਵੱਡੇ ਸਤ ਸੰਗਤ ਜੀ ਸਾਧਨ ਬਖਸ਼ੇ ਹਨ। ਸੰਗਤਾਂ ਟਰੈਕਟਰ ਟਰਾਲੀਆਂ ਆਦਿ ਲੈ ਕਰਕੇ ਆਉਂਦੀਆਂ ਤੇ ਗੁਰੂ ਦੇ ਚਰਨਾਂ 'ਚ ਹਾਜ਼ਰੀ ਭਰਦੀਆਂ। ਇਹ ਪੁਰਾਤਨ ਤੋਂ ਹੀ ਸੰਗਤਾਂ ਦੀ ਇਕੱਤਰਤਾ ਹੁੰਦੀ ਹੈ, ਕਿਉਂਕਿ ਦਿਨ ਮਿੱਥੇ ਹੋਏ ਸਨ ਕਿ ਐਸ ਮੱਸਿਆ ਤੇ ਐਸ ਨਗਰ ਨੇ ਜਾਣਾ ਭਾਈ, ਐਸ ਨਗਰ ਦੀਆਂ ਸੰਗਤਾਂ ਨੇ ਜਾਣਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣੇ ਨੇ। ਪਹਿਲਾਂ ਵੀ ਬੇਨਤੀ ਕੀਤੀ, ਸਮੇਂ ਦੀ ਬਹੁਤੀ ਜਾਣਕਾਰੀ ਨਹੀਂ ਸੀ ਹੋਇਆ ਕਰਦੀ। ਸੰਗਤਾਂ ਸਤ ਸੰਗਤ ਜੀ ਚੰਦਰਮਾ ਦੇ ਵਧਾ ਚੜ੍ਹਾਅ ਨੂੰ ਦੇਖ ਕਰਕੇ ਹੀ ਗੁਰੂ ਘਰਾਂ 'ਚ ਹਾਜ਼ਰੀ ਭਰਿਆ ਕਰਦੀਆਂ ਸਨ। ਸੂਰਜ ਦੇ ਵਾਧ ਘਾਟ ਨੂੰ, ਰੁੱਤਾਂ ਦੀ ਵਾਧ ਘਾਟ ਨੂੰ ਦੇਖ ਕੇ ਅਨੁਮਾਨ ਲਾਇਆ ਜਾਂਦਾ ਸੀ। ਸੋ ਸਤ ਸੰਗਤ ਜੀ ਸੰਗਤਾਂ ਦੀ ਇਕੱਤਰਤਾ ਹੁੰਦੀ। ਇਸੇ ਤਰ੍ਹਾਂ ਫਿਰ ਅੱਗੇ ਤੋਂ ਅੱਗੇ ਗੁਰਮੁਖੋ, ਕਿਉਂ? ਕਿਉਂਕਿ ਜਿਹਦੇ ਘਰ 'ਚ ਸਤ ਸੰਗਤ ਜੀ ਰਹਿਮਤ ਹੈ, ਪਰਿਵਾਰ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਗਾ, ਉਹਦੇ ਧੀਆਂ ਪੁੱਤਰ ਵੀ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ। ਸੋ ਸਤ ਸੰਗਤ ਜੀ ਸੰਗਤਾਂ ਗੁਰੂ ਘਰਾਂ 'ਚ ਆਉਂਦੀਆਂ ਤੇ ਹਾਜ਼ਰੀ ਭਰਦੀਆਂ। ਇਹ ਕੋਈ ਵਹਿਮ ਭਰਮ ਜਾਂ ਕੋਈ ਕਰਮਕਾਂਡ ਨਹੀਂ, ਇਹ ਤਾਂ ਗੁਰੂ ਦੀ ਖੁਸ਼ੀ ਹੈ ਜੋ ਸਿਮਰਨ ਦੇ ਦੁਆਰਾ, ਸੇਵਾ ਦੇ ਦੁਆਰਾ ਮਿਲਦੀ ਹੈ। ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਸਮਝਾਉਂਦੇ ਹਨ, ਅਮਾਵਸ ਆਤਮ ਸੁਖੀ ਭਏ। ਬਾਹਰਮੁਖੀ ਹਨੇਰੇ ਨੂੰ ਤਾਂ ਜਾਣ ਲਿਆ, ਪਰ ਜਿਹੜਾ ਅੰਦਰ ਦਾ ਹਨੇਰਾ ਹੈ ਉਹਨੂੰ ਬੁੱਝਣ ਦਾ ਯਤਨ ਨਹੀਂ ਕੀਤਾ। ਜਦੋਂ ਸੇਵਾ ਦੇ ਦੁਆਰਾ, ਸਿਮਰਨ ਦੇ ਦੁਆਰਾ ਅੰਦਰ ਦੇ ਹਨੇਰੇ ਨੂੰ ਬੁੱਝਾਂਗੇ ਤੇ ਫਿਰ ਅੰਦਰੋਂ ਸੁਖੀ ਹੋਵਾਂਗੇ। ਅਮਾਵਸ ਆਤਮ ਸੁਖੀ ਭਏ। ਕਿਉਂ ਹੋਵਾਂਗੇ? ਕਿਉਂਕਿ ਸੰਤੋਖ ਦੀਆ ਗੁਰਦੇਵ, ਗੁਰਦੇਵ ਵਾਹਿਗੁਰੂ ਪਰਮਾਤਮਾ ਗੁਰੂ ਨੇ ਕਿਰਪਾ ਕੀਤੀ ਤੇ ਸੰਤੋਖ ਦੀ ਦਾਤ ਬਖਸ਼ ਦਿੱਤੀ। ਸੰਤੋਖ ਸਤ ਸੰਗਤ ਜੀ ਕਿਤੋਂ ਨਹੀਂ ਮਿਲਦਾ ਗੁਰੂ ਦੀ ਰਹਿਮਤ ਤੋਂ ਬਿਨਾਂ। ਸਤਿਗੁਰੂ ਜੀ ਕਿਰਪਾ ਕਰਨ ਤਾਂ ਇਹ ਦਾਤ ਮਿਲਦੀ ਹੈ। ਮਨ ਤਨ ਸੀਤਲ ਸਾਂਤ ਸਹਿਜ, ਮਨ ਕਰਕੇ ਤਨ ਕਰਕੇ ਭਾਈ ਸੀਤਲਤਾ ਆਉਂਦੀ ਹੈ। ਕਿਉਂ? ਕਿਉਂਕਿ ਵਿਕਾਰਾਂ ਦੀ, ਤ੍ਰਿਸ਼ਨਾ ਦੀ ਅੱਗ ਬੁਝਦੀ ਹੈ। ਸਹਿਜ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ ਜਦੋਂ ਗੁਰੂ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ। ਲਾਗਾ ਪ੍ਰਭ ਕੀ ਸੇਵ ਤੇ ਉਹ ਜੀਵ ਗੁਰੂ ਦੀ ਸੇਵਾ 'ਚ ਲੱਗ ਜਾਂਦਾ ਹੈ।
ਉਹ ਸੇਵਾ ਕਰਦਾ ਭਾਈ। ਤੇ ਪ੍ਰਭੂ ਦੀ ਸੇਵਾ ਕੀ ਹੈ? ਸਤ ਸੰਗਤ ਜੀ, ਪ੍ਰਭੂ ਦੀ ਸੇਵਾ ਸਭ ਤੋਂ ਪਹਿਲਾਂ ਤੇ ਨਾਮ ਜਪਣਾ, ਸਿਮਰਨ ਕਰਨਾ, ਫਿਰ ਗੁਰਮੁਖੋ ਕਿਸੇ ਲੋੜਵੰਦ ਦੀ ਸਹਾਇਤਾ ਕਰ ਦੇਣੀ, ਇਹ ਵੀ ਪ੍ਰਭੂ ਦੀ ਸੇਵਾ ਹੈ। ਲਾਗਾ ਪ੍ਰਭ ਕੀ ਸੇਵ, ਕਿਉਂਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸਫਲ ਹੈ ਸੇਵਾ ਸਤਿਗੁਰੂ ਜੀ ਦੀ, ਹਉਮੈ ਦਾ ਰੋਗ ਦੂਰ ਹੁੰਦਾ ਹੈ। ਸਤ ਸੰਗਤ ਜੀ, ਟੂਟੇ ਬੰਧਨ ਬਹੁ ਵਿਕਾਰ, ਜਿਹੜੇ ਬੰਧਨ ਪਏ ਹੋਏ ਹਨ ਉਹ ਟੁੱਟ ਜਾਂਦੇ ਹਨ। ਟੂਟੇ ਬੰਧਨ ਬਹੁ ਵਿਕਾਰ, ਪਰ ਕਦੋਂ ਟੁੱਟਣਗੇ ਜੀ? ਜਦੋਂ ਸੰਗਤ ਕਰਾਂਗੇ, ਸਿਮਰਨ ਕਰਾਂਗੇ, ਨਾਮ ਜਪਾਂਗੇ। ਪੂਰਨ ਤਾ ਕੇ ਕਾਮ, ਤੇ ਭਾਈ ਫਿਰ ਸਾਰੇ ਕਾਰਜ ਪੂਰੇ ਹੋ ਜਾਂਦੇ ਨੇ। ਜੋ ਜਨ ਤੁਮਰੀ ਭਗਤ ਕਰਨ ਤੇ, ਤਿਨ ਕੇ ਕਾਜ ਸਵਾਰਤਾ ਗੋਪਾਲ ਤੇਰਾ ਆਰਤਾ। ਸਤਿਗੁਰ ਜੀ ਸਮਝਾਉਂਦੇ ਨੇ, ਅੰਗੀਕਾਰ ਕਰਿਓ ਤੇਰਾ ਕਾਰਜ ਸਭ ਸਵਾਰਨਾ। ਜਦੋਂ ਪਰਮਾਤਮਾ ਸਤ ਸੰਗਤ ਜੀ ਪੱਖ ਦੇ ਵਿੱਚ ਹੋ ਜਾਂਦਾ ਹੈ ਤਾਂ ਸਾਰੇ ਕਾਰਜ ਪੂਰੇ ਹੋ ਜਾਂਦੇ ਹਨ। ਫਿਰ ਦੁਰਮਤ ਮਿਟੀ ਹਉਮੈ ਛੁੱਟੀ। ਇਸ ਤਰ੍ਹਾਂ ਭਾਈ ਕਹਿ ਲੋ ਮਨਾਉਣੀ ਹੈ ਮੱਸਿਆ। ਕੇਵਲ ਸਤ ਸੰਗਤ ਜੀ ਬਾਹਰ ਮੁਖੀ ਸੀਮਤ ਨਹੀਂ ਰਹਿਣਾ, ਅੰਤਰੀਵ ਵੀ ਬਦਲਾਵ ਆਉਣਾ ਚਾਹੀਦਾ ਹੈ। ਦੁਰਮਤ ਮਿਟੀ, ਭੈੜੀ ਮਤ ਦੂਰ ਹੋ ਜਾਵੇ। ਦੁਰਮਤ ਮਿਟੀ ਹਉਮੈ ਛੁੱਟੀ, ਹਉਮੈ ਦਾ ਨਾਸ਼ ਹੋ ਜਾਵੇ। ਹੋਵੇਗਾ ਕਿੱਦਾਂ? ਸਿਮਰਤ ਹਰ ਕੋ ਨਾਮ, ਹਰੀ ਪਰਮਾਤਮਾ ਦੇ ਨਾਮ ਸਿਮਰਨ ਦੇ ਦੁਆਰਾ। ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। ਪ੍ਰਭੂ ਪਰਮਾਤਮਾ ਦੀ ਸ਼ਰਨ 'ਚ ਸਤ ਸੰਗਤ ਜੀ ਜਨਮ ਮਰਨ ਦਾ ਚੱਕਰ ਖਤਮ ਹੋ ਜਾਂਦਾ ਹੈ। ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਣ। ਉਹ ਜੀਵ ਉਹ ਗੁਰੂ ਦਾ ਪਿਆਰਾ ਆਪ ਤਾਂ ਤਰਦਾ ਹੀ ਹੈ, ਸਤ ਸੰਗਤ ਜੀ ਨਾਲ ਸਾਰੇ ਪਰਿਵਾਰ ਨੂੰ ਹੀ ਤਾਰ ਲੈਂਦਾ ਜਿਹੜਾ ਗੁਣ ਗਾਉਂਦਾ ਹੈ, ਜਿਹੜਾ ਨਾਮ ਜਪਦਾ ਹੈ। ਹਰ ਕੀ ਟਹਿਲ ਕਮਾਵਣੀ ਜਪੀਐ ਪ੍ਰਭ ਕਾ ਨਾਮ। ਹਰੀ ਪਰਮਾਤਮਾ ਦੀ ਸੇਵਾ ਕਰਨੀ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਇਹ ਦਾਤਾਂ ਗੁਰ ਪੂਰੇ ਤੇ ਪਾਇਆ, ਨਾਨਕ ਸੁਖ ਬਿਸਰਾਮ। ਇਹ ਵਡਿਆਈ, ਇਹ ਦਾਤ ਪੂਰੇ ਗੁਰੂ ਦੇ ਦੁਆਰਾ ਮਿਲਦੀ ਹੈ। ਗੁਰਮੁਖੋ, ਇਹ ਸ਼ਬਦ ਗੁਰਬਾਣੀ ਦਾ ਹੈ। ਇਹ ਤਾਂ ਸੰਗਤ ਦੇ ਨਾਲ ਸਾਂਝ ਪਾ ਰਹੇ ਹਾਂ ਕਿ ਆਰੰਭਤਾ ਹੁੰਦੀ ਹੈ ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਮਾਵਸ ਮੱਸਿਆ ਨੂੰ ਕਹਿੰਦੇ ਹਨ। ਸਤਿਗੁਰਾਂ ਜੀ ਨੇ ਸਮਝਾਉਣਾ ਕੀਤਾ ਹੈ ਕਿ ਗੁਰਬਾਣੀ ਦਾ ਓਟ ਆਸਰਾ ਲੈ ਕਰਕੇ ਆਪਣੇ ਅੰਦਰ ਦੇ ਹਨੇਰੇ ਨੂੰ ਦੂਰ ਕਰਨਾ ਹੈ। ਸਤਿਗੁਰੂ ਜੀ ਹੋਰ ਵੀ ਕਿਰਪਾ ਕਰਦੇ ਹਨ। ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ ਰਾਮ ਸਮਾਰਹੁ। ਜੇ ਭਾਈ ਹਾਲਾਤ ਐਸੇ ਬਣ ਜਾਣ, ਅਵਸਥਾ ਐਸੀ ਬਣ ਜਾਵੇ ਕਿ ਮਨੁੱਖ ਸੋਚੇ ਹੁਣ ਮੇਰਾ ਕੁਝ ਨਹੀਂ ਹੋ ਸਕਦਾ। ਜਿਵੇਂ ਕਿ ਸਤ ਸੰਗਤ ਜੀ ਨਸ਼ਿਆਂ ਦੇ ਵਿੱਚ ਫਸੇ ਹੋਏ ਇਹ ਸੋਚਦੇ ਹਨ ਕਿ ਨਸ਼ੇ ਤਾਂ ਸਾਡੇ ਕੋਲੋਂ ਛੱਡੇ ਨਹੀਂ ਜਾਣੇ। ਵਿਕਾਰਾਂ ਦੇ ਵਿੱਚ ਫਸੇ ਹੋਏ ਇਹ ਸੋਚਦੇ ਹਨ ਕਿ ਹੁਣ ਅਸੀਂ ਵਿਕਾਰਾਂ ਤੋਂ ਬਾਹਰ ਨਹੀਂ ਆ ਸਕਦੇ। ਕਿਉਂ ਨਹੀਂ ਆ ਸਕਦੇ ਭਾਈ? ਕਿਸੇ ਵੀ ਤਰ੍ਹਾਂ ਜੇ ਅਸੀਂ ਰੋਗੀ ਹਾਂ, ਭਾਵੇਂ ਉਹ ਸਰੀਰ ਕਰਕੇ ਸਾਨੂੰ ਰੋਗ ਲੱਗੇ ਹੋਏ ਨੇ, ਭਾਵੇਂ ਮਨ ਕਰਕੇ ਸਾਨੂੰ ਰੋਗ ਲੱਗੇ ਹੋਏ ਨੇ, ਆਪਾਂ ਆਸਰਾ ਲੈਣਾ ਗੁਰੂ ਦਾ, ਆਸਰਾ ਲੈਣਾ ਗੁਰੂ ਦੀ ਬਾਣੀ ਦਾ। ਤੇ ਜਦੋਂ ਸਾਰੀਆਂ ਆਸਾਂ ਨੂੰ ਛੱਡ ਕੇ ਇੱਕ ਆਸ ਉਸ ਅੰਤਰਜਾਮੀ ਰਮੇ ਹੋਏ ਰਾਮ ਅਕਾਲ ਪੁਰਖ ਪਰਮਾਤਮਾ ਦੀ ਕਰਾਂਗੇ, ਤਾਂ ਫਿਰ ਸਤ ਸੰਗਤ ਜੀ ਸਤਿਗੁਰੂ ਜੀ ਰਹਿਮਤ ਕਰਕੇ ਸਾਡੇ ਦੁੱਖਾਂ ਰੋਗਾਂ ਦਾ ਨਾਸ਼ ਕਰਦੇ ਹਨ। ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ ਰਾਮ ਸਮਾਰਹੁ। ਆਸ ਕਰਨੀ ਤੇ ਪਰਮਾਤਮਾ ਦੀ ਕਰਨੀ ਹੈ। ਵਾਹਿਗੁਰੂ ਨੇ ਹੀ ਸਾਨੂੰ ਇਹਨਾਂ ਰੋਗਾਂ ਤੋਂ, ਇਹਨਾਂ ਬੁਰਿਆਈਆਂ ਤੋਂ ਬਚਾਉਣਾ ਹੈ। ਅਮਾਵਸ ਮਹਿ ਆਸ ਨਿਵਾਰਹੁ, ਅੰਤਰਜਾਮੀ ਰਾਮ ਸਮਾਰਹੁ। ਇਹ ਗੁਰਬਾਣੀ ਦੇ ਸ਼ਬਦ ਹਨ, ਸਤਿਗੁਰੂ ਜੀ ਸਮਝਾਉਂਦੇ ਹਨ। ਭਾਵੇਂ ਕਿ ਅੰਤਰੀਵ ਭਾਵ ਹੈ ਗੁਰਮੁਖੋ, ਪਰ ਬਾਹਰ ਮੁਖੀ ਰੁੱਤਾਂ ਦਾ ਸਤਿਗੁਰੂ ਜੀ ਨੇ ਹਵਾਲਾ ਇਸ ਕਰਕੇ ਲਿਆ ਕਿਉਂਕਿ ਸਿੱਧੇ ਤੌਰ ਤੇ ਕਹਿ ਦੇਣਾ ਕਿ ਭਾਈ ਪਖੰਡ ਕਰਦੇ ਹੋ, ਸੰਗਰਾਂਦ ਵਾਲੇ ਦਿਨ ਜਾਂ ਮੱਸਿਆ ਵਾਲੇ ਦਿਨ ਗੁਰੂ ਘਰ ਕਿਉਂ ਆਉਂਦੇ ਜੀ? ਤੇ ਗੁਰਮੁਖੋ ਫਿਰ ਜਿਹੜੀ ਸੰਗਤ ਆਉਂਦੀ ਹੈ ਉਹ ਕੀ ਸੋਚੇਗੀ? ਹਾਂ, ਪ੍ਰੇਮ ਦੇ ਨਾਲ ਸੰਗਤ ਦੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਜਿੱਥੇ ਆਪਾਂ ਯਤਨ ਕਰਦੇ ਹਾਂ ਉਹਨਾਂ ਸਮਿਆਂ 'ਚ ਤਾਂ ਸਤ ਸੰਗਤ ਜੀ ਸਮੇਂ ਦੀ ਇਕਾਈ ਮਿਥੀ ਹੋਈ ਸੀ, ਇਸ ਕਰਕੇ ਸੰਗਤਾਂ ਸੰਗਰਾਂਦ ਤੇ ਮੱਸਿਆ ਤੇ ਗੁਰੂ ਘਰ 'ਚ ਆਉਂਦੀਆਂ ਸਨ। ਹੁਣ ਤਾਂ ਬੜੀ ਰਹਿਮਤ ਹੈ, ਹਰ ਇੱਕ ਦੇ ਕੋਲ ਸਮਾਂ ਹੈ, ਤਰੀਕ ਹੈ, ਵਾਰ ਹੈ, ਹਰ ਰੋਜ਼ ਕਿਉਂ ਨਹੀਂ ਗੁਰੂ ਘਰ ਹਾਜ਼ਰੀ ਭਰਦੇ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਹਰ ਰੋਜ਼ ਕਿਉਂ ਨਹੀਂ ਭਾਈ ਨਾਮ ਨੂੰ ਧਿਆਉਂਦੇ, ਬਾਣੀ ਨੂੰ ਪੜ੍ਹਦੇ? ਇਹ ਤਰਲਾ ਵੀ ਗੁਰੂ ਦੇ ਕੋਲ ਆ ਕੇ ਹੀ ਲੈਣਾ ਹੈ ਨਾ। ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨੀ ਕਿ ਸਤਿਗੁਰੂ ਜੀ ਸਾਨੂੰ ਸਤ ਸੰਗਤ ਬਖਸ਼ ਦਿਓ, ਸੱਚੇ ਪਾਤਸ਼ਾਹ ਜੀ ਸਾਨੂੰ ਅੰਮ੍ਰਿਤ ਵੇਲਾ ਬਖਸ਼ ਦਿਓ, ਇਸ ਤਰ੍ਹਾਂ ਸਤਿਗੁਰਾਂ ਜੀ ਨੇ ਸਮਝਾਇਆ ਜੁੜੀਆਂ ਹੋਈਆਂ ਸੰਗਤਾਂ ਨੂੰ ਸਤ ਸੰਗਤ ਜੀ ਸ਼ਬਦ ਦੇ ਨਾਲ ਜੋੜਿਆ ਤੇ ਸ਼ਬਦ ਦੇ ਨਾਲ ਹੀ ਜੁੜਨਾ ਹੈ, ਨਾ ਕਿ ਕਿਸੇ ਵਹਿਮ ਭਰਮ 'ਚ ਪੈਣਾ ਹੈ, ਨਾ ਕਿਸੇ ਕਰਮਕਾਂਡ 'ਚ ਪੈਣਾ ਹੈ। ਸ਼ਬਦ ਦੇ ਨਾਲ ਜੁੜਨਾ ਹੈ, ਗੁਰੂ ਦੀ ਬਾਣੀ ਦੇ ਨਾਲ ਜੁੜਨਾ ਹੈ। ਜਦੋਂ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ ਤਾਂ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣਗੇ। ਆਪ ਸਭ ਸੰਗਤਾਂ ਬੜੇ ਵੱਡੇ ਭਾਗਾਂ ਵਾਲੇ ਹੋ। ਸਤ ਸੰਗਤ ਜੀ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਲਵਾ ਰਹੇ ਹੋ, ਮੱਸਿਆ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਲਿਆਂਦਾ ਹੋਇਆ ਤਿਲ ਫੁੱਲ ਭੇਟਾ ਦਰ ਪ੍ਰਵਾਨ ਕਰਨ, ਸਾਰੀ ਹੀ ਸੰਗਤ ਨੂੰ ਦੁੱਖਾਂ ਕਲੇਸ਼ਾਂ ਦਲਿੱਦਰਾਂ ਤੋਂ ਬਚਾ ਕਰਕੇ ਰੱਖਣ, ਮਿਹਰ ਭਰਿਆ ਹੱਥ ਸਿਰ ਤੇ ਰੱਖਣ, ਨਸ਼ਿਆਂ ਦੇ ਵਹਿੰਦੇ ਹੋਏ ਵਹਿਣ ਚੋਂ ਕੱਢ ਕੇ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਦੇ ਨਾਲ ਜੋੜ ਲੈਣ। ਸੋ ਸਤ ਸੰਗਤ ਜੀ, ਹੋਈਆਂ ਭੁੱਲਾਂ ਦੀ ਮੁਆਫੀ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲੇਹੋ, ਹਉ ਪਾਪੀ ਵੱਡ ਗੁਨਹਗਾਰ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਹੋਈਆਂ ਭੁੱਲਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।